ਪਲੀਜ਼ ਅੰਦਰ ਚਲੇ ਚਲੋ ਬਜ਼ੁਰਗੋ, ਸਾਡੀ ਮਜਬੂਰੀ ਹੈ, ਮੰਨ ਲਓ, ਮੰਨ ਲਓ ਪਲੀਜ਼। ਆਪਾਂ ਗੱਲ ਕਰ ਲਾਂਗੇ, ਪ੍ਰਸ਼ਾਸਨ ਨਾਲ ਕਰ ਲਾਂਗੇ।
ਚਲੋ ਅੰਦਰ ਬਹਿਣਾ ਨਹੀਂ ਇੱਥੇ।
ਚਲੋ ਅੰਦਰ। ਯਾਰ ਕਿਉਂ ਐਵੇਂ ਧੱਕੀ ਜਾਂਦਾ ਤੂੰ?
ਤੁਸੀਂ ਵੀ ਨਾ ਧੱਕੇ ਮਾਰੋ ਨਾ, ਤੁਸੀਂ ਵੀ ਨਾ ਮਾਰੋ।
ਨਹੀਂ ਨਹੀਂ, ਧੱਕਾ ਨਹੀਂ ਮਾਰੋ, ਧੱਕਾ ਨਹੀਂ ਮਾਰੋ, ਨਹੀਂ ਮਾਰੋ।
ਛੱਡੋ ਛੱਡੋ, ਕੀ ਕਰਦਾ ਤੂੰ? ਚਲੋ ਆਮ ਸੌਰੀ, ਆਮ ਸੌਰੀ।
ਯਾਰ ਕੀ ਕਰਦਾ?
ਉਹ ਕੋਈ ਨਹੀਂ, ਤੁਸੀਂ ਵੀ ਧੱਕੇ ਮਾਰੀ
ਜਾਂਦੇ। ਮਾਰਾਂਗੇ ਧੱਕੇ, ਕਿਉਂ ਧੱਕ ਸਾਨੂੰ ਕਿਉਂ ਧੱਕਦੇ ਆ? ਆ ਸਾਡੀ ਸਾਡੀ ਹੈ,
ਉਹ ਤੁਹਾਡੀ ਹੈ ਜੀ, ਤੁਹਾਡੀ ਹੈ, ਸਭ ਤੁਹਾਡਾ ਹੀ ਹੈ।
ਕੋਈ ਕੰਮ ਨਹੀਂ ਹੁੰਦੇ, ਕੱਖ ਨਹੀਂ ਹੋਈ।
ਬਾਪੂ ਜੀ ਚਲੋ ਅਸੀਂ ਸੌਰੀ ਮੰਗਦੇ ਹਾਂ।
ਖੜਾ ਨਾ ਤੂੰ।
ਸਾਡੇ ਬਜ਼ੁਰਗਾਂ ਦਾ ਅਪਮਾਨ ਹੋਵੇ ਤੇ ਅਸੀਂ ਕਿਵੇਂ ਜਰ ਲਾਂਗੇ?
ਪਿਓ ਨੇ
ਅੰਦਰ ਬੈਠ ਕੇ ਸਾਰੀ
ਤੁਹਾਡੇ ਸਿਰ ਤੇ ਹੀ ਆ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਜੇ ਸਾਡੇ ਬਜ਼ੁਰਗਾਂ ਦਾ ਅਪਮਾਨ ਹੋਵੇ ਤੇ ਅਸੀਂ ਕਿਵੇਂ ਜਰ ਲਾਂਗੇ? ਨਹੀਂ, ਅੰਦਰ ਨਹੀਂ ਬਹਿੰਦੇ ਅਸੀਂ, ਕਿਸੇ ਕੰਮ 'ਚ ਨਹੀਂ ਅੰਦਰ।
ਸਾਡੇ ਕਤੀਆ ਜਾ ਕੇ ਗੋਲੇ ਲੱਗਦੀਆਂ ਉੱਥੇ
ਦੇਖੋ ਜੀ, ਤੁਸੀਂ ਉਹ ਕਰੋ ਇੱਥੋਂ ਹੁਣੇ ਆਪ ਚੜਾਂਗੇ। ਕਿਹੜੀ ਗੱਲ ਜੇ ਆਪ ਚੜ ਜਾਂਗੇ ਤਾਂ ਮਾਰ ਮਾਰ ਛਾਲਾਂ ਤੇ ਤੁਸੀਂ ਜਿੱਥੇ ਮਰਜ਼ੀ। ਧੱਕੇ ਨਾਲ ਦਿੱਤੀ ਆ ਯਾਰ, ਧੱਕੇ ਨਾਲ ਦਿੱਤੀ ਆ, ਹੋਰ ਤਾਂ ਨਹੀਂ ਕੋਈ ਗੱਲ।
ਉਹਦਾ ਵੀ ਸਾਡੇ ਕੋਲ ਐਮਐਲਏ ਨਹੀਂ ਪਹੁੰਚਦਾ।
ਆਓ ਕਿਹੜਾ ਹੁਣੇ ਰੱਖਣਾ।
ਨਹੀਂ
ਨਹੀਂ,
ਕੁਛ ਨਹੀਂ ਵੇਖੋ, ਨਹੀਂ ਆਖਿਆ ਤਾਂ ਆਪ ਆਣੇ, ਤੁਸੀਂ ਟੱਕ ਲਿਆਓ, ਅਸੀਂ ਚੜ ਜਾਂਦੇ ਉੱਤੇ, ਤਾਰ ਕਰੋ ਨਾ।
ਮੈਂ ਮਾਫੀ ਮੰਗ ਲੈਂਦਾ, ਤੁਸੀਂ ਪਾਸੇ ਹੋ ਜਾਓ, ਉਹਨੂੰ ਵੇਖ ਲੈਣ ਦਿਓ ਯਾਰ। ਮੁਰਦਾਬਾਦ ਪੰਜਾਬ ਪੁਲਿਸ, ਮੁਰਦਾਬਾਦ ਪੰਜਾਬ ਪੁਲਿਸ, ਮੁਰਦਾਬਾਦ ਧੱਕੇਸ਼ਾਹੀ ਪੁਲਿਸ ਮੁਰਦਾਬਾਦ।
ਸਾਨੂੰ
ਬਾਈ ਜੀ, ਕੀ ਤੁਹਾਡਾ ਰੋਸ ਕੀ ਹੈ ਬਾਈ ਜੀ, ਰੋਸ ਕੀ ਹੈ ਤੁਹਾਡਾ?
ਰੋਸ ਜੀ, ਅਸੀਂ ਚਾਰ ਸਾਲ ਤੋਂ ਲਗਭਗ ਲਗਾਤਾਰ ਭਗਵੰਤ ਸਿੰਘ ਮਾਨ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਚਿੱਠੀਆਂ ਤੇ ਚਿੱਠੀਆਂ ਦੇ ਰਿਹਾ ਸਾਨੂੰ, ਮਿਲਣ ਦਾ ਸਮਾਂ ਨਹੀਂ ਦੇ ਰਿਹਾ।
ਓਕੇ।
ਸਾਡੀ ਕੋਈ ਵੀ ਮੰਗ ਨਹੀਂ ਅੱਜ ਤੱਕ ਇਸ ਬੰਦੇ ਨੇ ਮੰਨੀ। ਦੂਜੇ ਨੰਬਰ ਤੇ ਜਿਵੇਂ ਅੱਜ ਕੱਲ ਸਾਨੂੰ ਬੁਲਾਇਆ ਗਿਆ ਸੀ ਇੱਥੇ, ਡੀ ਸਾਹਿਬ ਨੇ ਬੁਲਾਇਆ, ਐਸਐਸਪੀ ਸਾਹਿਬ ਨੇ ਬੁਲਾਇਆ ਗਿਆ। ਇਹ ਆਂਦੇ ਵੀ ਤੁਸੀਂ ਸਨਮਾਨ ਲਓ, ਅਸੀਂ ਆਖਿਆ ਨਹੀਂ ਲਵਾਂਗੇ। ਅਸੀਂ ਧਰਮ ਊਧਮ ਸਿੰਘ ਦੀ ਸਨਾਮ ਧਰਨਾ ਲਾਇਆ ਸੀਗਾ, ਨੌਂ ਦਿਨ ਧਰਨਾ ਲੱਗਿਆ ਰਿਹਾ ਸਾਡਾ। ਅਮਨ ਰੋਡ ਦੇ ਬਾਹਰ ਅਸੀਂ ਪੁਤਲਾ ਹੀ ਫੂਕ ਕੇ ਆਏ ਹਾਂ। ਉੱਥੇ ਲਗਭਗ ਸਾਨੂੰ ਨੌਂ ਦਿਨ ਲੱਗਣ ਦੇ ਬਾਵਜੂਦ ਪੰਜਾਬ ਦਾ ਕੋਈ ਐਮਐਲਏ ਵੀ ਨਹੀਂ ਸਾਡੇ ਕੋਲ ਪਹੁੰਚਿਆ। ਦੂਜੇ ਨੰਬਰ ਤੇ ਦੇਖੋ ਵੀ ਕਿੱਡੀ ਇੱਕ ਹੋਰ ਅਪਮਾਨ ਵਾਲੀ ਗੱਲ ਕੀਤੀ ਇਹਨਾਂ ਨੇ ਵੀ ਝੰਡੇ ਨੂੰ ਸਲਾਮੀ ਦਿੱਤੀ ਨਹੀਂ ਗਈ।
ਪਹਿਲਾਂ ਦੇ ਤਾਂ
ਪਹਿਲਾਂ ਦੇਤਾ ਬੈਠਿਆਂ ਲੋਕਾਂ ਨੂੰ, ਅਸੀਂ ਤਾਂ ਲਿਆ ਹੀ ਨਹੀਂ, ਇਸ ਤਾਂ ਬਾਈਕਾਟ ਕੀਤਾ। ਉਹਨਾਂ ਦੀ ਕੀ ਸਰਕਾਰ ਦੀ ਕੋਈ ਚਾਲ ਹੈ, ਸਰਕਾਰ ਦੀ ਤੇ ਪ੍ਰਸ਼ਾਸਨ ਦੀ ਰਲੀ ਮਿਲੀ ਕੋਈ ਇੱਕ ਚਾਲ ਹੈ।
ਪ੍ਰੋਟੋਕੋਲ ਦੇ ਦ- ਦੇ ਆਧਾਰ ਤੇ ਮੰਨੀਏ ਤਾਂ ਜਿਹੜਾ ਮੁੱਖ ਮਹਿਮਾਨ ਹੁੰਦਾ ਹੈ, ਉਹਦੇ ਵੱਲੋਂ ਸਨਮਾਨਿਤ ਕੀਤਾ ਜਾਂਦਾ।
ਹਾਂ, ਉਹਦੇ ਵੱਲੋਂ ਕੀਤਾ ਜਾਂਦਾ ਜੀ। ਝੰਡੇ ਨੂੰ ਸਲਾਮੀ ਦੇਣ ਤੋਂ ਬਾਅਦ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਉੱਤਮ ਮੰਨਦੇ ਹਾਂ, ਉਹਦੀ ਆਪਾਂ ਮਤਲਬ ਜਿੰਨੇ ਚਿਰ ਅਰਦਾਸ ਹੁੰਦੀ ਹੈ ਵਾਕ ਨਹੀਂ ਲੈਂਦੇ, ਵਾਕ ਲਏ ਬਿਨਾਂ ਦੇਗ ਨਹੀਂ ਵੰਡੀ ਜਾਂਦੀ। ਇਹ ਮਤਲਬ ਉਦੋਂ ਵੀ ਉੱਚਾ ਹੋ ਗਿਆ ਇਹਨਾਂ ਦਾ ਮਨ ਵੀ ਆਪਦੀ ਅੱਜ ਤਾਂ ਵਿਰੋਧ ਕਰਦੇ ਹਾਂ।
ਹੁਣ ਤੁਸੀਂ ਹੁਣ ਤੁਸੀਂ ਕੀ ਮੰਗ ਕਰਦੇ ਹੋ ਔਰ ਤੁਹਾਡਾ ਕੀ ਰੋਸ ਕੀ ਹੈ? ਹੂੰ।
ਇਸ ਚੀਜ਼ ਦਾ ਵੀ ਇਹਨਾਂ ਡੀ ਸਾਹਿਬ ਤੇ ਕਾਰਵਾਈ ਹੋਣੀ ਚਾਹੀਦੀ ਇਸ ਕੰਮ ਦੀ।
ਤੁਹਾਨੂੰ ਅੰਦਰ ਸਮਾਗਮ 'ਚ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਾ, ਜਾਣਾ ਨਹੀਂ ਅਸੀਂ।
ਜਾਣੇ ਧੱਕੇ ਮਾਰੇ ਜਾਂਦੇ ਨਾ ਇੱਕ ਥਾਂਦਾਰ ਕਹਿੰਦਾ ਮੈਂ ਸਮਝੂੰਗਾ ਤੁਹਾਨੂੰ।
ਬਾਈਕਾਟ ਕਰਦੇ ਹਾਂ ਅਸੀਂ ਇਸ ਚੀਜ਼ ਦਾ, ਪੂਰਨ ਬਾਈਕਾਟ ਕਰਦੇ ਹਾਂ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਇਸ ਦਾ ਪੂਰਨ ਵਿਰੋਧ ਵੀ ਕਰਦੇ ਹਾਂ ਤੇ ਡੀ ਸਾਹਿਬ ਤੇ ਇਹਦੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਜਿਹੜਾ ਇਹਨਾਂ ਨੇ ਧੱਕੇ ਨਾਲ ਸਾਡੇ ਬੰਦਿਆਂ ਨੂੰ ਸਨਮਾਨ ਦਿੱਤਾ।
ਥਾਣੇਦਾਰ ਨੇ ਧੱਕੇ ਮਾਰੇ ਜੀ ਬੰਦੇ ਨੂੰ ਸਾਡੇ ਨੂੰ। ਥਾਣੇਦਾਰ ਨੇ ਧੱਕੇ ਮਾਰੇ ਜੀ, ਬੰਦਾ ਚੰਗਾ ਬੋਲਿਆ ਉਹਨੂੰ ਮਾਸਟਰ ਨੂੰ।